ਤੇ ਹਿਮਾਚਲ ਪ੍ਰਦੇਸ਼ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਜੀ ਹਾਂ, ਮੌਨਸੂਨ ਦੇ ਦਸਤਕ ਦਿੰਦਿਆਂ ਹੀ ਪੂਰੇ ਸੂਬੇ ਵਿੱਚ ਤਬਾਹੀ ਦੀਆਂ ਖਬਰਾਂ ਆਉਣ ਲੱਗੀਆਂ ਨੇ। ਦਰਅਸਲ ਮੌਨਸੂਨ ਦਾ ਆਗਾਜ਼ ਹੁੰਦਿਆਂ ਹੀ ਵੱਖ-ਵੱਖ ਇਲਾਕਿਆਂ ਤੋਂ ਨੁਕਸਾਨ ਦੀਆਂ ਖਬਰਾਂ ਆ ਰਹੀਆਂ ਨੇ। ਦੇਰ ਰਾਤ ਸ਼ਿਮਲਾ 'ਚ ਕਈ ਥਾਵੀਂ ਲੈਂਡਸਲਾਈਡ ਹੋਈ ਹੈ। ਦੱਸ ਦਈਏ ਕਿ ਸੈਲਾਨੀ ਅਤੇ ਯਾਤਰੀਆਂ ਲਈ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। ਉੱਥੇ ਹੀ ਸ਼ਿਮਲਾ ਦੇ ਚਮਿਆਣਾ ਸੁਰਾਲਾ ਸੜਕ ਤੇ ਭਾਰੀ ਮਲਬਾ ਡਿੱਗਿਆ ਹੈ, ਜਿਸ ਕਾਰਨ ਤਿੰਨ ਗੱਡੀਆਂ ਇਸ ਦੀ ਚਪੇਟ ਵਿੱਚ ਆ ਗਈਆਂ ਨੇ। ਇੰਨਾ ਹੀ ਨਹੀਂ, ਮਲਬਾ ਡਿੱਗਣ ਕਾਰਨ ਇਹ ਪੂਰਾ ਰੋਡ ਵੀ ਜਾਮ ਹੋ ਗਿਆ, ਜਿਸ ਨੂੰ ਹੁਣ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਗੱਡੀਆਂ ਨੂੰ ਮਲਬੇ ਦੇ ਥੱਲੇ ਤੋਂ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਗੱਡੀਆਂ ਪੂਰੀ ਤਰ੍ਹਾਂ ਮਲਬੇ ਹੇਠਾਂ ਦਬ ਗਈਆਂ ਨੇ, ਜਿਨ੍ਹਾਂ ਨੂੰ ਕਿ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਹਿਮਾਚਲ ਪ੍ਰਦੇਸ਼ 'ਚ ਦੱਖਣੀ ਪੱਛਮੀ ਮੌਨਸੂਨ ਦੀ ਐਂਟਰੀ ਹੋਈ ਹੈ, ਜਿਸ ਨੇ ਕਿ ਐਂਟਰੀ ਕਰਦਿਆਂ ਹੀ ਕਹਿਰ ਮਚਾ ਦਿੱਤਾ ਹੈ। ਸ਼ਿਮਲਾ 'ਚ ਕਾਫੀ ਮਾਲੀ ਨੁਕਸਾਨ ਹੋਣ ਦੀਆਂ ਖਬਰਾਂ ਮਿਲ ਰਹੀਆਂ ਨੇ। ਇਸ ਵਾਰ ਪਿਛਲੇ ਸਾਲ ਦੀ ਤੁਲਨਾ 'ਚ ਦੇਰੀ ਨਾਲ ਇਹ ਮੌਨਸੂਨ ਪਹੁੰਚਿਆ ਹੈ, ਪਰ ਮੌਨਸੂਨ ਦੇ ਪਹਿਲੇ ਹੀ ਦਿਨ ਲੈਂਡਸਲਾਈਡ ਅਤੇ ਮਲਬੇ ਨੇ ਭਾਰੀ ਨੁਕਸਾਨ ਮਚਾਇਆ ਹੈ। ਸ਼ਿਮਲਾ ਦੇ ਸ਼ਹਿਰ ਮਲਿਆਣਾ, ਭੱਠਾ ਕਪੂਰ, ਮਿੰਨੀ ਕੁਟਕਾਧਾਰ, ਚਮਿਆਣਾ ਵਰਗੇ ਸਥਾਨਾਂ ਤੇ ਇਸ ਨਾਲ ਭਾਰੀ ਨੁਕਸਾਨ ਹੋਇਆ ਹੈ। ਘਰਾਂ 'ਚ ਪਾਣੀ ਵੜਨ ਦੀਆਂ ਖਬਰਾਂ ਵੀ ਲਗਾਤਾਰ ਮਿਲ ਰਹੀਆਂ ਨੇ। ਉੱਥੇ ਹੀ ਕਈ ਰਸਤੇ ਬੰਦ ਹੋ ਗਏ ਨੇ। ਅਜਿਹੇ ਵਿੱਚ ਇਹ ਤਸਵੀਰਾਂ ਸ਼ਿਮਲਾ ਦੇ ਚਮਿਆਣਾ ਸੁਰਾਲਾ ਸੜਕ ਦੀਆਂ ਨੇ, ਜਿੱਥੇ ਕਿ ਮਲਬੇ ਦੇ ਥੱਲੇ ਤਿੰਨ ਗੱਡੀਆਂ ਦਬ ਗਈਆਂ ਨੇ ਅਤੇ ਰਾਜਮਾਰਗ ਪੂਰੀ ਤਰ੍ਹਾਂ ਬੰਦ ਹੋ ਗਿਆ ਹੈ, ਜਦਕਿ ਲੋਕਾਂ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਗੱਡੀਆਂ ਨੂੰ ਮਲਬੇ ਦੇ ਥੱਲੇ ਕੱਢਣ ਅਤੇ ਸੜਕ ਨੂੰ ਸਾਫ਼ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਉਧਰ ਮੌਨਸੂਨ ਦੇ ਸੀਜ਼ਨ ਨੂੰ ਦੇਖਦਿਆਂ ਹੋਇਆਂ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਲੋਕਾਂ ਅਤੇ ਸੈਲਾਨੀਆਂ ਨੂੰ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਸੈਲਾਨੀ ਅਤੇ ਆਮ ਲੋਕ ਨਦੀ ਨਾਲਿਆਂ ਤੋਂ ਦੂਰ ਰਹਿਣ, ਇਹਨਾਂ ਦੇ ਨੇੜੇ ਨਾ ਜਾਣ, ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਾਅ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਪ੍ਰਸ਼ਾਸਨ ਹਰ ਕਿਸੇ ਸਥਿਤੀ ਲਈ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ।
है कि कुनिहार जैसे एरिया में भी बादल फट रहे हैं और चौपाल में भी कल बड़ा नेरवा के पास नुकसान हुआ है।
तो इन चीज़ों से हमको सबक लेना है और मेरा सभी हिमाचल की जनता से ये अनुरोध है कि जब बरसात का मौसम शुरू होगा तो नदी नालों के किनारे नहीं जाना है, क्योंकि कहीं भी अचानक नदी और नालों में एकदम पानी बादल फटने से बढ़ जाता है और अंदाज़ा भी नहीं होता और वो नुकसान जीवन को कर जाती है। तो हम इस बारे में हमने एहतियात बरतने की मैं जनता से अपील करता हूँ। और हमारे जो डिजास्टर एरिया है उसकी एक मीटिंग हो चुकी है और निश्चित तौर पर भविष्य में पिछली साल की तरह आपदा ना आए, भगवान से यही प्रार्थना करते हैं। और सारी चुनौतियों का सामना करने के लिए हमने दिशा निर्देश दे दिए हैं।
सर, फील्ड स्टाफ को बोला गया, खासकर PWD और
सभी हाँ, सबको बोल दिया गया, सबको एक्टिव रहने के लिए बोल दिया गया और मैं खुद इसका जायजा भी लेता हूँ। धन्यवाद।
कुछ लॉ एंड ऑर्डर के इशू भी आए हैं और
निश्चित तौर पर एक घटना बिलासपुर में घटी या कहीं हुई है, हमने तो कहा कि कानून के तहत अपना काम करेंगे और ऐसी घटनाओं का सरकार निंदा भी करती है, चाहे वो किसी भी पार्टी से जुड़े कोई लोग क्यों ना हो। गलत बात गलत है। हम इस प्रकार की वारदात को हिमाचल प्रदेश में सहन नहीं होने देंगे। धन्यवाद।
ਤਾਂ ਦੱਸ ਦਈਏ ਕਿ ਉਧਰ ਹਿਮਾਚਲ ਦੇ ਮੌਸਮ ਵਿਭਾਗ ਨੇ ਵੀ ਸੱਤ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ। ਅਗਲੇ 72 ਘੰਟਿਆਂ ਲਈ ਇਹ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦਰਅਸਲ ਮੌਸਮ ਵਿਭਾਗ ਵਿਗਿਆਨ ਕੇਂਦਰ ਸ਼ਿਮਲਾ ਵੱਲੋਂ ਕਈ ਇਲਾਕਿਆਂ 'ਚ ਤੇਜ਼ ਤੋਂ ਦਰਮਿਆਨੀ ਬਾਰਿਸ਼ ਦਾ ਅਨੁਮਾਨ ਜਤਾਇਆ ਗਿਆ ਹੈ ਅਤੇ ਇਲਾਕਿਆਂ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਕਹਿ ਸਕਦੇ ਹਾਂ ਕਿ ਹਾਲੇ ਸ਼ੁਰੂਆਤ ਹੈ, ਪਰ ਸ਼ੁਰੂਆਤ ਹੁੰਦਿਆਂ ਹੀ ਹਿਮਾਚਲ ਪ੍ਰਦੇਸ਼ ਵਿੱਚ ਤਬਾਹੀ ਦੀਆਂ ਖਬਰਾਂ ਆਉਣ ਲੱਗੀਆਂ ਨੇ। ਹਾਲੇ ਪੂਰਾ ਮੌਨਸੂਨ ਬਾਕੀ ਹੈ, ਅਜਿਹੇ ਵਿੱਚ ਪ੍ਰਦੇਸ਼ ਦਾ ਕੀ ਹਾਲ ਹੋਵੇਗਾ, ਇਹ ਵੀ ਦੇਖਣਾ ਹੋਵੇਗਾ। ਦੱਸ ਦਈਏ ਕਿ ਪਿਛਲੇ ਸਾਲ ਵੀ ਮਨਾਲੀ 'ਚ ਭਾਰੀ ਤਬਾਹੀ ਮੀਂਹ ਅਤੇ ਹੜ੍ਹ ਵੱਲੋਂ ਮਚਾਈ ਗਈ ਸੀ। ਮਨਾਲੀ ਦਾ ਮੇਨ ਹਾਈਵੇ ਹੜ੍ਹ ਦੀ ਚਪੇਟ ਵਿੱਚ ਆ ਗਿਆ ਸੀ, ਜਿਸ ਤੋਂ ਬਾਅਦ ਕਈ ਲੋਕਾਂ ਦੀ ਜਾਨ ਵੀ ਇਸ ਵਿੱਚ ਗਈ ਸੀ, ਕਈ ਸੈਲਾਨੀ ਨਦੀ ਵਿੱਚ ਰੁੜ੍ਹ ਗਏ ਸੀ। ਜਿਸ ਤੋਂ ਬਾਅਦ ਹੁਣ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਵੱਲੋਂ ਪਹਿਲਾਂ ਹੀ ਸੈਲਾਨੀਆਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ। Bureau report, Central Punjab TV.